ਪੰਜਾਬ ਭਰ ਦੇ ਵਿੱਚ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਨੂੰ ਲੈ ਕੇ ਜਿੱਥੇ ਅ, ਜੋ ਸਿਆਸੀ ਪਾਰਟੀਆਂ ਨੇ ਉਹਨਾਂ ਦੇ ਉਮੀਦਵਾਰਾਂ ਦੇ ਵੱਲੋਂ ਚੋਣ ਮੈਦਾਨ ਦੇ ਵਿੱਚ ਉਤਰ ਗਏ ਨੇ, ਪਰ ਉੱਥੇ ਹੀ ਪੰਜਾਬ ਦੀਆਂ ਕੁਝ ਸੋਸ਼ਲ ਮੀਡੀਆ ਦੇ ਉੱਤੇ ਅਜਿਹੀਆਂ ਤਸਵੀਰਾਂ ਆ ਰਹੀਆਂ ਨੇ ਜਿਸ ਦੇ ਵਿੱਚ ਅ, ਸੱਤਾਧਾਰੀ ਪਾਰਟੀ ਦੇ ਉੱਤੇ ਇਲਜ਼ਾਮ ਲੱਗ ਰਹੇ ਨੇ ਕਿ ਕਾਂਗਰਸ ਅਤੇ ਅਕਾਲੀ ਦਲ ਦੇ ਜੋ ਉਮੀਦਵਾਰ ਨੇ ਉਹਨਾਂ ਦੀਆਂ ਫਾਈਲਾਂ ਨੂੰ ਜਾਂ ਖੋਇਆ ਜਾ ਰਿਹਾ ਜਾਂ ਪਾੜਿਆ ਜਾ ਰਿਹਾ। ਤਾਜ਼ਾ ਮਾਮਲਾ ਵਿਧਾਨ ਸਭਾ ਹਲਕਾ ਨਾਭਾ ਦੇ ਬਨੇਰਾ ਕਲਾਂ ਪਿੰਡ ਬਲਾਕ ਸੰਮਤੀ ਦਾ ਸਾਹਮਣੇ ਆਇਆ, ਜਿੱਥੇ ਇੱਕ ਉਮੀਦਵਾਰ ਗੁਰਮੀਤ ਕੌਰ ਦੀ ਫਾਈਲ ਖੋਹ ਕੇ ਭੱਜਣ ਨੂੰ ਲੈ ਕੇ ਕਾਂਗਰਸੀ ਅਤੇ ਅਕਾਲੀ ਉਮੀਦਵਾਰਾਂ ਦੇ ਵਿੱਚ ਸਹਿਮ ਦਾ ਮਾਹੌਲ ਦਿਖਾਈ ਦੇ ਰਿਹਾ, ਕਿਉਂਕਿ ਪੁਲਿਸ ਦੀ ਦੇਖ ਰੇਖ ਹੇਠ ਤਹਿਸੀਲ ਕੰਪਲੈਕਸ ਦੇ ਅੰਦਰੋਂ ਫਾਈਲ ਸਵਾਲਾਂ ਦੇ ਘੇਰੇ ਦੇ ਵਿੱਚ ਆ, ਕਿਉਂਕਿ ਪੁਲਿਸ ਦੇ ਮੌਜੂਦਾ ਹੁੰਦੇ ਹੋਏ ਕਿਸ ਤਰ੍ਹਾਂ ਉਮੀਦਵਾਰ ਦੀ ਇੱਕ ਵਿਅਕਤੀ ਫਾਈਲ ਖੋਹ ਕੇ ਲਿਜਾ ਸਕਦਾ। ਇਸ ਮੌਕੇ ਤੇ ਬਲਾਕ ਸੰਮਤੀ ਕਾਂਗਰਸ ਪਾਰਟੀ ਦੇ ਉਮੀਦਵਾਰ ਗੁਰਮੀਤ ਕੌਰ ਦੇ ਪਤੀ ਭੀਮ ਸਿੰਘ ਬਨੇਰਾ ਨੇ ਦੱਸਿਆ ਕਿ ਕੋਰਟ ਕੰਪਲੈਕਸ ਦੇ ਅੰਦਰੋਂ ਮੇਰੀ ਪਤਨੀ ਦੇ ਹੱਥੋਂ ਫਾਈਲ ਖੋਹ ਕੇ ਤਿੰਨ ਨੌਜਵਾਨ ਭੱਜੇ, ਪਰ ਅਸੀਂ ਚੋਣ ਲੜਾਂਗੇ। ਅਸੀਂ ਹੁਣ ਦੁਬਾਰਾ ਕਾਂਗਰਸ ਕਾਗਜ਼ ਬਣਵਾਉਣ ਦੇ ਲਈ ਫਿਰ ਤੋਂ ਜਾ ਰਹੇ ਹਾਂ। ਬੇਸ਼ੱਕ ਤੁਹਾਨੂੰ ਦੱਸ ਦਈਏ ਕਿ ਪਰ ਸਮਾਂ ਦੱਸੇਗਾ ਕਿ ਹੋਰ ਕਿ ਸਮਾਂ ਬੜਾ ਘੱਟ ਆ। ਨਿਰਧਾਰਤ ਸਮਾਂ ਕੀਤਾ ਗਿਆ ਸੀ ਚਾਰ ਦਸੰਬਰ ਤੈਅ ਕੀਤੀ ਗਈ ਸੀ ਅਤੇ ਤਿੰਨ ਵਜੇ ਤੱਕ ਦਾ ਜੋ ਸਮਾਂ ਸੀ ਉਹ ਦਿੱਤਾ ਗਿਆ ਸੀ ਕਿ ਤਿੰਨ ਵਜੇ ਤੱਕ ਤੁਸੀਂ ਇਸ ਅ, ਭਰ ਸਕਦੇ ਹੋ ਕਾਗਜ਼। ਉੱਥੇ ਹੀ ਜੇਕਰ ਡੀਐਸਪੀ ਗੁਰਿੰਦਰ ਸਿੰਘ ਦੀ ਗੱਲ ਕੀਤੀ ਜਾਵੇ ਤਾਂ ਗੁਰਿੰਦਰ ਸਿੰਘ ਬੱਲ ਦੇ ਵੱਲੋਂ ਭਰੋਸਾ ਦਿੱਤਾ ਗਿਆ ਕਿ ਜਿਨ੍ਹਾਂ ਵਿਅਕਤੀਆਂ ਦੇ ਵੱਲੋਂ ਤੁਹਾਡੀ ਫਾਈਲ ਨੂੰ ਖੋਹਿਆ ਗਿਆ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਊਗੀ। ਨਾਭਾ ਤੋਂ ਦੇਖਦੇ ਹਾਂ ਅਵਤਾਰ ਸਿੰਘ ਧਰਮਸੋਤ ਦੀ ਸਪੈਸ਼ਲ ਰਿਪੋਰਟ।
ਐਸਡੀਐਮ ਸਾਹਿਬ ਦੇ ਕਮਰੇ ਦੇ ਅੱਗੇ ਕਾਗਜ਼ ਭਰੇ ਜਾ ਰਹੇ ਨੇ, ਉੱਥੇ ਸਾਰਾ ਹੋ ਰਿਹਾ। ਉੱਥੇ ਬੰਦੇ ਆਏ ਦੋ, ਆ ਕੇ ਫਾਈਲ ਗੁਰਮੀਤ ਕੌਰ ਸਾਬਕਾ ਸਰਪੰਚ ਦੇ ਹੱਥ ਵਿੱਚ, ਜੋ ਕੈਂਡੀਡੇਟ ਆ ਉਹਦੇ ਹੱਥ ਵਿੱਚੋਂ ਖੋਹ ਕੇ ਫਾਈਲ ਭੱਜਿਆ, ਜੋ ਕਿ ਪੂਰੇ ਫੋਰਸ ਬਹੁਤ ਸੀ ਉਹਨਾਂ ਦੀ ਮੌਜੂਦਗੀ ਵਿੱਚ ਦੀ ਬਾਹਰ ਲਿਕੜ ਕੇ ਭੱਜ ਗਿਆ ਬੰਦਾ, ਜਾ ਕੇ ਬਾਹਰ ਫਾਈਲ ਪਾੜਤੀ।
ਨੋਮੀਨੇਸ਼ਨ ਕਿਹਨੇ ਕਰਨੇ ਤੇ ਜਿਹੜੇ ਹੈਗੇ ਕਾਗਜ਼?
ਇਹ ਗੁਰਮੀਤ ਕੌਰ ਨੇ।
ਕਾਦੇ ਚ? ਬਲਾਕ ਸੰਮਤੀ?
ਬਲਾਕ ਸੰਮਤੀ ਚ।
ਕਿਹੜੀ ਪਾਰਟੀ ਵੱਲੋਂ ਸੀ?
ਕਾਂਗਰਸ ਪਾਰਟੀ ਵੱਲੋਂ, ਬਨੇਰਾ ਬਲਾਕ ਤੋਂ।
ਕਿੰਨੇ ਬੰਦੇ ਦੇ ਜਿਹੜੇ ਭੱਜੇ ਨੇ?
ਉਹ ਦੋ ਬੰਦੇ ਤੇ ਜੀ।
ਪੁਲਿਸ ਪੁਲਿਸ ਨੇ ਕੀ ਕੀਤਾ ਜੀ?
ਨਹੀਂ, ਪੁਲਿਸ ਨੇ ਕੁਛ ਨਹੀਂ ਕਰਿਆ। ਪੁਲਿਸ ਦੇ ਤਾਂ ਕੋਲੋਂ ਦੀ ਜਾ ਕੇ ਲੰਘ ਕੇ ਉਹ ਛਾਲ ਮਾਰ ਕੇ ਲੰਘ ਗਿਆ, ਜਾ ਕੇ ਅੱਗੇ ਫਾਈਲ ਪਾੜ ਕੇ ਭੱਜ ਗਿਆ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਉਹ ਤੇ ਪਰਚਾ ਹੋਵੇ, ਜਿਸ ਬੰਦੇ ਨੇ ਪੜਾਏ ਨੇ ਕਾਗਜ਼, ਕਿਹਦੀ ਸਹਿ ਨਾਲ ਪਾਟੇ ਨੇ। ਚੋਣ ਕਮਿਸ਼ਨ ਨੂੰ ਕਹਿੰਦੇ ਆ ਵੀ ਇਹਦੇ ਪਰਚਾ ਹੋਵੇ, ਕਾਰਵਾਈ ਹੋਵੇ।
ਉਹ ਨਾਲੇ ਲੈ ਕੇ ਫਾਰਮ ਨੂੰ?
ਹਾਂ, ਫਾਰਮ ਖੋਹ ਕੇ ਨਾਲ ਲੈ ਗਏ।
ਤੇ ਹੁਣ ਤੁਸੀਂ ਕਿਵੇਂ ਫਿਲ ਕਰੋਗੇ ਦੁਬਾਰਾ?
ਦੁਬਾਰੋਂ ਹੁਣ ਦੇਖਦੇ ਹਾਂ, ਤਿਆਰ ਕਰਾਵਾਂਗੇ ਜੇ- ਜੇ ਹੋਏ।
ਲਾਸਟ ਦਿਨ ਆ।
ਲਾਸਟ ਦਿਨਾਂ ਮੈਨੂੰ ਲੱਗਦਾ ਹੋਣੇ ਨਹੀਂ ਹੈਗੇ। ਉਹ ਤਾਂ ਇੱਕ ਕੈਂਡੀਡੇਟ ਜਿੱਤਣ ਦੇ ਮਾਰੇ ਨੇ ਕੈਂਡੀਡੇਟ ਨੇ ਕਰਿਆ ਕੰਮ।
ਨੰਗਾ ਨਾਚ ਸ਼ੁਰੂ ਹੋ ਚੁੱਕਿਆ ਹੈ। ਜਿਹੜੇ ਐਸਐਸਪੀ ਸਾਹਿਬ ਦੀ ਵੀਡੀਓ ਲੀਕ ਹੋਈ ਹੈ, ਉਸ ਵੀਡੀਓ ਦਾ ਅਸਰ ਹੋਣਾ ਸ਼ੁਰੂ ਹੋ ਗਿਆ। ਨਾਭਾ ਦੀ ਜਿਹੜੀ ਇੱਥੇ ਕੰਪਲੈਕਸ ਹੈਗਾ ਜਿੱਥੇ ਲੋਕਾਂ ਨੇ ਨੋਮੀਨੇਸ਼ਨ ਫਾਈਲ ਕਰਨੀ ਸੀਗੀ, ਅੰਦਰੋਂ ਜਾ ਕੇ ਨੋਮੀਨੇਸ਼ਨ ਜਿਹੜੀ ਫਾਈਲ ਆ ਅਗਲੇ ਦੀ ਖੋਹ ਕੇ ਵਾਪਸ ਦੌੜ ਗਏ। ਮੈਂ ਇਸ ਗੱਲ ਦੀ ਨਿੰਦਿਆ ਕਰਦਾ ਵੀ ਕਿਸੇ ਵੀ ਪਾਰਟੀ ਦਾ ਜੇ ਤੁਹਾਡੀਆਂ ਲੱਤਾਂ ਜਾਨ ਹੈ, ਜੇ ਤੁਹਾਨੂੰ ਆਪਣੇ ਆਪ ਤੇ ਵਿਸ਼ਵਾਸ ਹੈ ਆਮ ਆਦਮੀ ਦੇ ਲੋਕਾਂ ਨੂੰ, ਤਾਂ ਫਿਰ ਇਹ ਆਹ ਨੰਗਾ ਨਾਚ ਕੇ ਸ਼ੁਰੂ ਕਰ ਲਿਆ। ਜੇ ਤੁਹਾਨੂੰ ਵੋਟਾਂ ਨਹੀਂ ਪੈਂਦੀਆਂ, ਤੁਹਾਡੇ ਕੋਲ ਬੰਦੇ ਨਹੀਂ, ਉਮੀਦਵਾਰ ਨਹੀਂ, ਤਾਂ ਲੋਕਾਂ ਨੂੰ ਲੋਕਾਂ ਦੇ ਉਮੀਦਵਾਰਾਂ ਦੇ ਅੰਦਰੋਂ ਕਾਗਜ਼ ਖੋਹਣ ਸ਼ੁਰੂ ਕਰ ਲਏ, ਆਹ ਕੰਪਲੈਕਸ ਦੇ ਅੰਦਰੋਂ ਸ਼ੁਰੂ ਕਰ ਲਏ। ਆ ਮੈਨੂੰ ਇਸ ਗੱਲ ਦਾ ਅਫਸੋਸ ਹੈ ਕਿ ਐਡੀ ਐਡੇ ਵੱਡੇ ਪੱਧਰ ਤੇ ਪੁਲਿਸ ਖੜੀ ਹੋਵੇ ਤੇ ਉਹ ਇਹਨਾਂ ਤਿੰਨ ਗੇਟਾਂ ਦੇ ਰਾਹੀਂ ਬੰਦਾ ਖੋਹ ਕੇ ਫਾਈਲ ਦੌੜ ਗਿਆ। ਸੋ ਇਸ ਗੱਲ ਕਰਕੇ ਮੈਂ ਨਿੰਦਿਆ ਕਰਦਾ ਤੇ ਨਾਲ ਅਪੀਲ ਕਰਦਾ ਚੋਣ ਕਮਿਸ਼ਨ ਨੂੰ ਕਿ ਜਿਹੜਾ ਐਸਐਸਪੀ ਸਾਹਿਬ ਨੇ ਵੀਡੀਓ ਜਾਰ ਜਾਰੀ ਕੀਤੀ ਸੀਗੀ, ਉਸ ਵੀਡੀਓ ਦਾ ਨਾਭੇ ਵਿੱਚ ਅਸਰ ਸ਼ੁਰੂ ਹੋ ਗਿਆ। ਇਹਨਾਂ ਨੇ ਕਿਹਾ ਸੀ ਕਿ ਬਾਹਰੋਂ ਬਾਹਰੋਂ ਖੋਲੋ, ਘਰਾਂ 'ਚ ਰੋਕ ਲਓ, ਪਰ ਇਹਨਾਂ ਨੇ ਘਰਾਂ 'ਚ ਪੁਲਿਸ ਉੱਥੋਂ ਰੋਕਣ ਦੀ ਬਜਾਏ ਅੰਦਰੋਂ ਕੰਪਲੈਕਸ ਦੇ ਵਿੱਚੋਂ ਲੋਕਾਂ ਤੋਂ ਫਾਈਲਾਂ ਖੋਹੀਆਂ ਜਾ ਰਹੀਆਂ। ਇਸ ਗੱਲ ਦੀ ਨਿੰਦਿਆ ਕਰਦਾ ਤੇ ਚੋਣ ਕਮਿਸ਼ਨ ਨੂੰ ਬੇਨਤੀ ਕਰਦਾ ਕਿ ਆਪਣੀਆਂ ਅੱਖਾਂ ਖੋਲੋ, ਨਹੀਂ ਤਾਂ ਇਹ ਨੰਗਾ ਨਾਚ ਚੱਲਣਾ ਨਹੀਂ, ਚੱਲਣ ਦੇਣਾ ਨਹੀਂ।
ਇਹ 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 ਅੱਜ ਲਾਸਟ ਦਿਨ ਆ, ਅੱਜ ਸਾਰੇ ਨੋਮੀਨੇਸ਼ਨ ਫਾਈਲ ਕਰਨਾ ਗਾ।
ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣਾ ਰਹੇ ਨੇ, ਕਿਸੇ ਦੇ ਘਰ ਦੇ ਵਿੱਚ ਫੋਨ ਕਰ ਰਹੇ ਨੇ, ਕਿਸੇ ਨੂੰ ਘਰੋਂ ਨਹੀਂ ਨਿਕਲਣ ਦੇ ਰਹੇ। ਇਹ ਜਿਹੜੀ ਹੈ, ਇਹ ਜਿਹੜੀ ਗੱਲ ਹੈ, ਮੈਂ ਕਹਿੰਦਾ ਵੀ ਇਹ ਦੁੱਖ ਵਾਲੀ ਗੱਲ ਹੈ। ਇਹ ਗੱਲ ਪ੍ਰਸ਼ਾਸਨ ਦਾ ਨਹੀਂ ਹੁੰਦਾ, ਇਹ ਆਮ ਆਦਮੀ ਬਣ ਕੇ ਜਿਹੜਾ ਪ੍ਰਸ਼ਾਸਨ ਕੰਮ ਕਰ ਰਿਹਾ, ਇਹਦੀ ਨਿੰਦਿਆ ਕਰਦਾ ਮੈਂ।
ਗੱਲ ਇਹ ਹੈ, ਤੁਸੀਂ ਆਪ ਸਿਆਣੇ ਹੋ, ਜਦੋਂ ਲੋਕ ਸਰਕਾਰਾਂ ਫਾਰਮ ਖੋਹਣ ਤੱਕ ਚਲੇ ਜਾਣ, ਉਹਨਾਂ ਦੇ ਪੱਲੇ ਕੁਛ ਨਹੀਂ, ਲੋਕ ਉਹਨਾਂ ਦੇ ਨਾਲ ਹੈ ਨਹੀਂ। ਉਹ ਸ਼ਰਾਰਤ ਕਰਨਾ ਚਾਹੁੰਦੇ ਨੇ। ਇੱਕ ਬੰਦੇ ਦੇ ਸਾਡੇ ਕਾਗਜ਼ ਖੋਹੇ ਨੇ ਔਰ ਕਾਗਜ਼ ਫੇਰ ਅਸੀਂ ਬਣਾ ਲਾਂਗੇ, ਪਰ ਇਹ ਜਿਹੜੀ ਰਵਾਇਤ ਆ ਬਹੁਤ ਮਾੜੀ ਹੈ। ਇਹ ਲੋਕਾਂ ਨਾਲ ਮਜ਼ਾਕ ਹੈ। ਲੋਕਾਂ ਦੇ ਨੁਮਾਇੰਦੇ ਚੁਣਨ ਵਾਸਤੇ ਸਰਕਾਰ ਦੇ ਬੰਦੇ ਪਹਿਲਾਂ ਹੀ ਫਾਈਲਾਂ ਖੋਹਣ ਲੱਗ ਜਾਣ ਤੇ ਇਹਦਾ ਮਤਲਬ ਸਰਕਾਰ ਦੇ ਪੱਲੇ ਕੱਖ ਨਹੀਂ ਹੈ।
ਤੁਹਾਡਾ ਕੀ ਸਟੈਂਡ ਸਪਸ਼ਟ ਹੈ ਜੀ?
ਸਾਡਾ ਤਾਂ ਮੈਂ ਨਾਲ ਖੜਾ, ਹੁਣ ਖੋਹ ਕੇ ਦਿਖਾਵੇ ਕੋਈ। ਕੱਲਾ ਬੰਦਾ ਸੀ, ਕੱਲੇ ਬੰਦੇ ਨੂੰ ਦੇਖ ਲਿਆ। ਔਰ ਇੱਥੇ ਮੈਂ ਸਮਝਦਾ ਕਿ ਪੁਲਿਸ ਨੂੰ, ਡੀਐਸਪੀ ਨੂੰ ਲਾਹਨਤ ਇਸ ਗੱਲ ਦੀ, ਉਹਨਾਂ ਦੇ ਸਾਹਮਣੇ ਜਦੋਂ ਫੋ- ਫਾਈਲ ਖੋਹ ਕੇ ਲੈ ਕੇ ਗਏ ਨੇ।
ਅੱਜ ਲਾਸਟ ਦਿਨ ਆ ਜੀ, ਫਿਰ ਕਿਵੇਂ ਦੇਖਦੇ ਹੋ?
ਲਾਸਟ ਦਿਨ ਅਸੀਂ ਕਾਗਜ਼ ਭਰਾ ਰਹੇ ਹਾਂ ਔਰ ਫੈਸਲਾ ਤੁਹਾਡੇ ਸਾਹਮਣੇ ਆ, ਲੋਕ ਨਾਭੇ ਦੇ ਦੇਣਗੇ।
ਪੁਖਤਾ ਪ੍ਰਬੰਧ ਨੇ, ਕਿਸੇ ਵੀ ਤਰ੍ਹਾਂ ਦੀ ਕੋਈ ਸ਼ਰਾਰਤ ਜਿਹੜੀ ਹੈਗੀ ਉਹ ਬਰਦਾਸ਼ਤ ਨਹੀਂ ਕੀਤੀ ਜਾਏਗੀ। ਬਿਲਕੁਲ ਪੀਸਫੁਲ ਤੇ ਨੀਟ ਐਂਡ ਕਲੀਨ ਇਲੈਕਸ਼ਨਸ ਕਰਾਵਾਂਗੇ। ਤੁਹਾਨੂੰ ਅਸੀਂ ਇੱਕ ਦੋ ਦਿਨ ਪਹਿਲਾਂ ਵੀ ਇਹੀ ਗੱਲ ਦੱਸੀ ਹੈ ਤੇ ਕਿਸੇ ਵੀ ਤਰ੍ਹਾਂ ਦਾ ਜਿਹੜਾ ਗੈਰ ਕਾਨੂੰਨੀ ਕੰਮ ਬਰਦਾਸ਼ਤ ਨਹੀਂ ਹੋਏਗਾ। ਉਹ ਹੁਣੇ ਨੋਟਿਸ 'ਚ ਆਈ ਹੈ ਗੱਲ ਤੇ ਉਹ ਸਾਡੇ ਐਸਐਚਓਜ਼ ਨੇ ਚੇਜ਼ ਕਰਨ ਦੀ ਵੀ ਕੋਸ਼ਿਸ਼ ਕੀਤੀ ਹੈ। ਕੋਈ ਗੱਲ ਨਹੀਂ, ਉਹ ਵੈਰੀਫਾਈ ਕਰਕੇ ਉਹ ਕੇਸ ਰਜਿਸਟਰਡ ਕਰਾਂਗੇ ਤੇ ਉਹਦੇ ਤੇ ਸਖਤ ਕਾਨੂੰਨੀ ਕਾਰਵਾਈ ਕਰਾਂਗੇ।
ਕੈਮਰੇ 'ਚ ਰਿਕਾਰਡਿੰਗ ਵੀ ਆਈ ਸਰਕਾਰੀ ਕੈਮਰੇ 'ਚ, ਉਹ ਜਿਹੜਾ ਨੌਜਵਾਨ ਸੀ ਕੁਝ ਸਮਾਂ ਪਹਿਲਾਂ ਇੱਕ ਸਰਪੰਚ ਅ, ਉਸ ਨੂੰ ਅੰਦਰ ਲੈ ਕੇ ਜਾ ਰਿਹਾ ਜੀ।
ਕੁਛ ਦਿਨ ਪਹਿਲਾਂ
ਨਹੀਂ, ਹੁਣ ਕ- ਇੱਥੋਂ ਹੀ ਗੇਟ ਤੋਂ ਉਹ ਲੈ ਕੇ ਗਿਆ ਜੀ ਸਰਪੰਚ ਜਿਹੜਾ ਮੁੰਡਾ ਭੱਜਿਆ ਜੀ।
ਨਹੀਂ, ਕੋਈ ਨਹੀਂ, ਜੇ ਨਾਲ ਉਹਦੇ ਕੋਈ ਹੈਗਾ, ਕੋਈ ਸਪੋਰਟ ਕਰ ਰਿਹਾ ਹੈਗਾ, ਤਾਂ ਉਹ ਉਹਦਾ ਵੀ ਜਿਹੜਾ ਰੋਲ ਵੈਰੀਫਾਈ ਕਰਕੇ ਤੇ ਉਹਨੂੰ ਵੀ ਕਾਨੂੰਨੀ ਪ੍ਰਕਿਰਿਆ ਮਤਲਬ ਉਹਨੂੰ ਚੱਲਣੀ ਪੈਣੀ ਹੈ। ਜੇ ਕੋਈ ਬੰਦਾ ਨਹੀਂ, ਬਿਲਕੁਲ ਪੁਖਤਾ ਪ੍ਰਬੰਧ ਕੀਤੇ ਨੇ।
ਦੁਬਾਰਾ ਨਾ ਹੋਵੇ ਸਰ ਇਸ ਤਰ੍ਹਾਂ ਦੇ ਕੋਈ ਸਬੰਧ ਪ੍ਰਬੰਧ?
ਮੈਂ ਸਾਰੇ ਨਾਕੇ ਚੈੱਕ ਕਰਕੇ ਆਇਆ ਹੁਣੇ ਤੇ ਸਾਰਿਆਂ ਨੂੰ ਬਰੀਫ ਕਰਕੇ ਆਇਆ ਵੀ ਸਿਰਫ ਕੈਂਡੀਡੇਟ ਤੋਂ ਬਿਨਾਂ ਕਿਸੇ ਨੂੰ ਅੰਦਰ ਆਉਣ ਨਹੀਂ ਦੇਣਾ।